ਸਵੇਰ ਦਾ ਟਾਈਮ ਆ ਜੀ, ਆਪਾਂ ਉੱਠ ਗਏ ਤੇ ਆਪਾਂ ਲੰਗਰ ਲਾ ਲਿਆ ਅੱਜ। ਤੇ ਆਪਣੇ ਨੌਜਵਾਨਾਂ ਨੇ ਇੱਧਰ ਟੈਂਟ ਕੱਢਤਾ, ਅੰਦਰ ਬਿਠਾ ਕੇ ਰੋਟੀ ਖਵਾਈ ਜਾਂਦੇ ਆ। ਤੇ ਇੱਧਰ ਆਪਣਾ ਦੁੱਧ ਦਾ ਸਮੁੰਦਰ ਲੱਗਿਆ ਹੋਇਆ, ਸਮੁੰਦਰ ਦਾ ਲੰਗਰ ਲੱਗਿਆ ਹੋਇਆ, ਬਿਸਕੁਟ। ਤੇ ਇੱਧਰ ਆਪਣਾ ਭਰਾ ਤੇ ਇੱਧਰ ਜੱਤੀ।
ਦੁੱਧ ਛਕ ਕੇ ਜੀ, ਖਾਲਸਾ ਜੀ, ਦੁੱਧ ਛਕ ਕੇ ਖਾਲਸਾ ਜੀ। ਨਾਲ ਵੀਡੀਓ
ਸਮੁੰਦਰਾਂ ਦੇ ਲੰਗਰ। ਇੱਧਰ ਆਪਣਾ ਤੇਜੀ ਭਰਾ ਲਾਉਂਦਾ ਹੈ ਜੋੜ,
ਸਾਡਾ ਇਲੈਕਟ੍ਰੀਸ਼ੀਅਨ।
ਹਾਂ, ਇੱਧਰ ਦੇਖੋ ਤੜਕੇ ਦੇ ਇੰਨੇ ਡਿਸਪੋਜ਼ਲ ਲਾਤੇ ਗੱਭਰੂਆਂ ਨੇ। ਇਹ ਆਪਾਂ ਪਾਣੀ ਦਿੱਤਾ ਕਰਦੇ ਆ, ਉਹਦੇ ਥੱਲੇ ਲਾ ਦੇਣੇ ਅੱਗ 'ਚ। ਇੱਕ ਤੰਬੂ ਆਪਾਂ ਅੱਜ ਇੱਧਰ ਲਾ ਲਿਆ, ਦੋ ਆਪਣੇ ਇੱਧਰ ਸੀ। ਆਹ ਟਰਾਲੀਆਂ ਆਪਣੀਆਂ ਹੋ ਗਈਆਂ ਇੱਥੇ।
ਚਲੋ ਵੀ
ਆ ਸੀ। ਕਿੱਧਰ ਜਾਂਦੀਆਂ ਨੇ ਸੰਗਤਾਂ?
ਭਾਈ ਸਾਡੇ ਵਾਹਿ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਹਮ ਹਾਰੇ ਫਤਿਹਗੜ੍ਹ ਸਾਹਿਬ।
ਗੋਲ ਕੇ ਪਿੰਡ ਤੋਗਾ ਵਾਲੇ ਦੇ। ਇਹ ਆਪਣਾ ਬਾਬਾ ਅਮਰਜੀਤ ਸਿੰਘ ਜੀ ਦੇ ਇੱਥੇ ਤੋਗਾਵਾਲ ਪਿੰਡ ਦਾ ਲੰਗਰ ਚੱਲਦਾ ਜੀ, ਬ੍ਰੈਡ ਪਕੌੜਿਆਂ ਦਾ ਲੰਗਰ ਚੱਲ ਰਿਹਾ ਤੇ ਬਾਈ ਫੁੱਲ ਮਿਹਨਤ ਨਾਲ ਲੰਗਰ ਚਲਾ ਰਹੇ ਨੇ। ਸਵੇਰੇ ਸਵੇਰੇ ਪਰੌਂਠਿਆਂ ਦਾ ਲੰਗਰ ਚੱਲਦਾ ਹੁੰਦਾ ਤੇ ਦੁਪਹਿਰੇ ਬ੍ਰੈਡ ਪਕੌੜਿਆਂ ਦਾ।
ਹਾਂ, ਬਾਰੇ ਕੱਢੀ ਜਾਓ ਜਲਦੀ ਜਲਦੀ ਕੇ।
ਚੱਲ ਪਏ ਨੇ। ਸਾਰੀਆਂ ਵੀਡੀਓ ਜੀ ਉਹ ਚ ਆ ਜਾਂਦੀਆਂ ਨੇ। ਆ ਜਾਓ ਜੀ, ਆ ਜਾਓ, ਆ ਜਾਓ। ਬਲਜਿੰਦਰ ਨੂੰ ਬੁਲਾ ਲਾ।
ਸੇ ਬਣਾ ਦੇ ਹੁਣ।
ਹਾਂਜੀ ਹਾਂਜੀ, ਬੁਲਾ ਬਣਾ ਰਹੇ ਆ।
ਹੋਰ ਚੜ੍ਹਦੀ ਕਲਾ ਫੌਜਾਂ ਆ ਜਾ ਕਾਲੇ। ਗੁਰੂ ਕੀਆਂ ਸਿੱਖ ਸੰਗਤਾਂ ਪਿੰਡ ਤੋਕਾਵਾਲ ਖੋਖਰ ਖੁਰਦ ਸੱਦਾ ਸਿੰਘ ਵਾਲਾ, ਆਪ ਜੀ ਦੀਆਂ ਸਮੂਹ ਸੰਗਤਾਂ ਆਪਣੀ ਤੋਂ ਜਥੇਦਾਰ ਆਏ ਹੋਏ ਹਨ ਬਲਦੇਵ ਸਿੰਘ ਜੀ, ਜੋ ਕਿ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਹਨ। ਆਪ ਜੀ ਦੀਆਂ ਸਰਬੱਤ ਸੰਗਤਾਂ ਨੇ ਇਸ ਸ਼ਹੀਦੀ ਜੋੜ ਮੇਲ ਤੇ ਗੁਰੂ ਕਿਆ ਲੰਗਰਾਂ ਦੀ ਸੇਵਾ ਕਰ ਰਹੀਆਂ ਨੇ, ਗੁਰੂ ਕੇ ਨਾਮ ਬਾਣੀ ਨਾਲ ਜੋੜ ਰਹੀਆਂ ਹਨ ਸੰਗਤਾਂ। ਨੌਜਵਾਨ ਵੀਰਾਂ ਨੂੰ ਗੁਰੂ ਕਾ ਸਿੱਖੀ ਜੀਵਨ ਧਾਰਨ ਕਰੋ, ਨਾਮ ਜਪੋ ਜਪਾਓ, ਪ੍ਰੇਮ ਕਰੋ, ਪ੍ਰੇਮ ਕਰਾਓ ਭਾਈ। ਇੱਕ ਦੂਸਰੇ ਦੇ ਨਾਲ ਪ੍ਰੇਮ ਬਣ ਕੇ ਰਹਿਣਾ ਸਾਰੀਆਂ ਸੰਗਤਾਂ ਨੇ। ਪ੍ਰੇਮ ਦੇ ਵਿੱਚ ਹੀ ਰੱਬ ਵਸਦਾ। ਸਾਚ ਕਹੋ ਸੁਣ ਲਿਓ ਸਭੇ ਜਿਨ, ਪ੍ਰੇਮ ਕੀਓ ਤੇ ਨਹੀਂ ਪ੍ਰਭ ਪਾਇਓ। ਖੁਸ਼ੀਆਂ ਨਾਲ ਨਿਗਾਹ ਲੱਗ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ,
ਦੇਗ ਤੇਗ ਫਤਿਹ।
ਸਤਿ ਸ੍ਰੀ ਅਕਾਲ। ਆ ਜਾਓ ਜੀ, ਆ।
ਇਕੱਠ ਹੀ ਦੱਸ ਦਿੰਦਾ ਵੀ ਕੀ ਹੈ ਤੇ।
ਠੀਕ ਆ, ਠੀਕ ਆ।
ਰੰਗ ਜਾਵੇ, ਨਿਹਾਲ ਹੋ ਜਾਵੇ, ਸ਼ਹੀਦ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਦੇ ਮਨ ਨੂੰ ਭਾਵੇ। ਗੁਰੂ ਕੀਆਂ ਸੰਗਤਾਂ ਲੰਗਰ ਚਲਾਉਂਦੀਆਂ ਨੇ, ਫਰੂਟ ਚਾਟ ਦੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਉਹ ਆਖੇ ਦੇਖ ਤਾਂ ਸ਼ਾਬਾਸ਼। ਨੈਟ ਤੇ ਚਲਾਏਗਾ ਕਿਹੜੇ ਚੈਨਲ ਦੀ?
ਹਾਂਜੀ ਹਾਂਜੀ, ਚੈਨਲ ਤੇ ਚਾੜਾਂਗੇ ਜੀ ਸਾਰੀਆਂ। ਆ ਜਾਓ, ਆ ਜਾਓ ਬਾਬਾ ਜੀ।
ਆਜ ਤੁਰੇ ਚੱਲੋ ਜੀ।
ਇਹ ਹੋ ਜਾਏਗਾ, ਡਿਲੀਟ ਹੋ ਜਾਂਦਾ ਇਹ।
ਖੁਸ਼ੀਆਂ ਜਾਵੇ ਨਾਲ ਹੋ ਜਾਵੇ ਸ਼ਹੀਦ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਦੇ ਮਨ ਨੂੰ ਭਾਵੇ। ਦੇਗ ਤੇਗ ਫਤਿਹ ਗੁਰ ਪਰਿਆ ਕਾਲ, ਦੇਗ ਤੇ ਫਤਿਹ।
ਤੇ ਬੱਚਿਆਂ ਨੂੰ ਗੁਰਮਤਿ ਨਾਲ ਵੀ ਜੋੜੋ ਤੇ ਇਨਾਮ ਜਿੱਤਣ ਦੇ ਹੱਕਦਾਰ ਵੀ ਬਣਾਓ।
ਹਾਂ, ਨਾ ਨਾ, ਬਾਅਦ ਪਹਿਲਾਂ ਵੀ ਲੱਗ ਜਾਂਦੀ ਹੈ, ਬਾਅਦ ਚੋਂ ਕਰਨੀ ਹੈ, ਬਾਅਦ ਚੋਂ ਵੀ ਲੱਗ ਜੂਗੀ, ਕੋਈ ਚੱਕਰ ਨਹੀਂ ਇਹਦਾ।
ਉਹ ਜੋੜੇ ਘਰ ਦੇ ਕੋਲ ਪਹੁੰਚ ਜਾਵੇ।
ਕੋਈ ਨਾ, ਕੋਈ ਨਾ।
ਪਿੰਡ ਝੰਡਾ ਬੱਗਾ ਮੋਗੇ ਤੋਂ
ਆ ਜਾਓ ਵੀ, ਦਰਬਾਰ ਸਾਹਿਬ ਜਾਣ ਦਾ ਰਸਤਾ।
ਮੇਰੀ ਆਵਾਜ਼ ਸੁਣਦੇ ਹੋਣ, ਉਹਨਾਂ ਦਾ ਇੱਕ ਸਾਥੀ ਤੁਹਾਡਾ ਕੀ ਨਾਮ? ਤਰਸੇਮ ਪੁੱਛਗਿੱਛ ਦਫ਼ਤਰ ਦੇ ਕੋਲ ਖੜਾ ਹੈ, ਜਾਣ ਦੀ ਖੇਚਲਾ ਕਰੋ ਜੀ।
ਦੱਬ ਕੇ ਰੱਖ। ਹਾਂ, ਹੁਣ ਇਹ ਛੱਡ ਦੇ। ਪਹਿਲਾਂ ਦੱਬ, ਹੁਣ ਇਹਨੂੰ ਹੁਣ ਇਹਨੂੰ ਦੁਬਾਰੇ ਉਹ ਕਰ। ਹਾਂ, ਇਹਦਾ ਬਾਅਦ ਚ ਵੀ ਤਾਂ ਜ਼ੂਮਿੰਗ ਕਰਕੇ ਕਿਵੇਂ ਮਰਜੀ ਵੀਡੀਓ ਸ਼ਾਰਟਕਟ ਕੱਟ ਲਈ ਚੱਲ, ਕਲੀਅਰਟੀ ਵਾਲੀ ਹੈ ਨਾ ਉਸ ਤੋਂ ਬਾਅਦ।